ਔਰ ਖੇਡਾਂ ਵਿੱਚੋਂ ਖੇਡ ਕੁਸ਼ਤੀ ਦੀ ਖੇਡ, ਸਭ ਤੋਂ ਵੱਧ ਹਰਮਨ ਪਿਆਰੀ ਖੇਡ ਦੇ ਵਿੱਚ ਦੋ ਨੌਜਵਾਨ ਪੰਜਾਬ ਦੇ ਐਸ ਟਾਈਮ ਐਨ ਕਹਿੰਦੇ ਲੋਹਾ ਲੋਹੇ ਨੂੰ ਕੱਟਣ ਵਾਲੀ ਗੱਲ ਹੈ। ਦੋਵੇਂ ਇੱਕ ਦੂਜੇ ਆਹਮੋ ਸਾਹਮਣੇ ਹੋ ਚੁੱਕੇ ਕਿ ਇੱਕ ਦੂਜੇ ਤੋਂ ਚੜ੍ਹ ਕੇ ਗੱਭਰੂ, ਕਰਨ ਫੈਸਲਾ ਅੜ ਕੇ ਗੱਭਰੂ। ਹੱਥ ਸਿਰ ਤੇ ਬਾਬੇ ਦੀਆਂ ਮਿਹਰਾਂ ਦਾ, ਮਿੱਤਰਾ ਇਲਾਕਾ, ਮਿੱਤਰਾ ਇਲਾਕਾ ਸ਼ੇਰਾਂ ਦਾ। ਐਨ ਕਹਿੰਦੇ ਆ ਬਈ, ਕਹਿੰਦੇ ਲੋਹੇ ਨੂੰ ਲੋਹਾ ਜਦ ਕੱਟਦਾ ਹੈ, ਉਦੋਂ ਭਾਂਬੜ ਮਚੇ ਯਾਰਾਂ ਦਾ। ਰਾਜੇ ਖੇਲੇ ਹੌਸਲੇ ਦੀ ਗੱਲ ਹੁੰਦੀ। ਆਹਾ, ਵਾਹ ਜੀ। ਜਦ ਗੱਭਰੂ ਦੇ ਪੱਟ ਭਿੜਦੇ ਨੇ, ਫਿਰ ਥਾਂ ਥਾਂ ਚਰਚੇ ਛਿੜਦੇ ਨੇ। ਤਦ ਲੋਕ ਵੀ ਗੱਲਾਂ ਕਰਦੇ ਨੇ, ਕੁਸ਼ਤੀ ਤੇ ਨੋਟ ਵੀ ਵਰ੍ਹਦੇ ਨੇ, ਕੁਸ਼ਤੀ ਤੇ ਨੋਟ ਵੀ ਵਰ੍ਹਦੇ ਨੇ। ਉਸ ਮੱਲ ਨੇ ਕੁਸ਼ਤੀਆਂ ਢਾਉਣੀਆਂ ਕੀ, ਜਿਹੜਾ ਘੁਲਣ ਤੋਂ ਪਹਿਲਾਂ ਜੀ ਛੱਡੇ। ਕਿਹਾ ਕਦੇ ਉਸਤਾਦਾਂ ਦਾ ਮੋੜੀਏ ਨਾ, ਭਾਵੇਂ ਵਿੱਚ ਖਰਾਸ ਦੇ ਪੀਹ ਛੱਡੇ। ਮਿਹਰ ਦੀਨਾ ਉਸਤਾਦਾਂ ਦੇ ਹੋਣ ਦਰਸ਼ਨ, ਤੇ ਪਾਣੀ ਪੈਰਾਂ ਦਾ ਧੋ ਕੇ ਪੀ ਛੱਡੇ। ਉਹ ਕੀ ਪਾਉਣਗੇ ਮੈਦਾਨ ਵਿੱਚ ਪੂਰੀਆਂ, ਜਿਹੜੇ ਬੇਲਿਆਂ 'ਚ ਖਾਂਦੇ ਰਹੇ ਚੂਰੀਆਂ। ਕੋਈ ਖੜੂਗਾ ਜਵਾਨ ਹਿੱਕ ਤਣ ਕੇ। ਮੈਂ ਕਿਹਾ ਕਿਤੇ ਕੱਲ੍ਹ ਵਾਲੀ ਨਾ ਹੋਵੇ ਜੰਡਿਆਲੇ ਵਾਲੀ, ਉਧਰੋਂ ਪਟਕਾ ਸ਼ੁਰੂ ਤੇ ਉਧਰੋਂ ਮਾਈਕ ਬੰਦ। ਸੋ ਸੇਮ ਹੀ ਗੱਲ ਹੋਈ। ਲੈ ਬਈ, ਬੱਲੇ ਬੱਲੇ ਹੋ ਗਈ। ਐਸ ਟਾਈਮ ਮੈਦਾਨ ਦੇ ਵਿੱਚ ਚੱਲਦੀ ਹੋਈ ਪਟਕੇ ਦੀ ਕੁਸ਼ਤੀ, ਅੱਜ ਦੀ ਝੰਡੀ ਦੀ ਕੁਸ਼ਤੀ, ਪਟਕੇ ਦੀ ਫਾਈਨਲ ਕੁਸ਼ਤੀ, ਲੱਗਦਾ ਹੋਇਆ ਜ਼ੋਰ ਤੇ ਦੋਵੇਂ ਪਹਿਲਵਾਨ ਐਸ ਟਾਈਮ ਆਹਮੋ ਸਾਹਮਣੇ, ਇੱਕ ਪਾਸੇ ਰਵੀ ਬੇਰਾਂ ਵਾਲਾ, ਦੂਜੇ ਪਾਸੇ ਰੌਸ਼ਨ ਕਿਰਲਗੜ੍ਹ। ਤੇ ਦੋਵਾਂ ਦੇ ਵਿਚਕਾਰ ਮੁਕਾਬਲਾ ਵੇਖਣ ਵਾਲਾ। ਅੰਬਰਾਂ ਤੱਕ ਇਹਦੀ ਧਮਕ ਗੂੰਜਦੀ, ਧੱਕ ਧੱਕ ਸੀਨਾ ਧੜਕੇ, ਹਿੱਕਾਂ ਦੇ ਵਿੱਚ ਹਿੱਕਾਂ ਵੱਜਣ, ਖੜਦੇ ਨੇ ਅੜ ਅੜ ਕੇ, ਜੋਰਾਂ ਵਾਲੇ ਜਿਗਰਾ ਰੱਖਦੇ ਵਿੱਚ ਮੈਦਾਨ ਦੇ ਖੜ ਕੇ। ਉਹ ਭੱਜ ਜਾਵੇ ਮਿੱਤਰੋ ਅੱਜ ਟਕੂਏ ਤੇ ਟਕੂਆ ਖੜ ਕੇ, ਟਕੂਏ ਤੇ ਟਕੂਆ ਖੜ ਕੇ ਭੱਜ ਜਾਵੇ ਮਿੱਤਰੋ। ਮੈਦਾਨ ਦੇ ਵਿਚਕਾਰ ਲੈ ਜੀ ਕੁਸ਼ਤੀ, ਮੈਦਾਨ ਦੇ ਵਿਚਕਾਰ ਕੁਸ਼ਤੀ ਆਰ ਪਾਰ ਦੀ, ਕੁਸ਼ਤੀ ਜਿੱਤ ਹਾਰ ਦੀ, ਕੁਸ਼ਤੀ ਵਿੱਚ ਮੈਦਾਨ ਦੀ ਗੱਭੇ ਹੋਵੇਗੀ। ਮੈਦਾਨ ਦੇ ਵਿੱਚ ਚੱਲਦੀ ਹੋਈ ਕੁਸ਼ਤੀ, ਵਾਹ ਜੀ ਵਾਹ। ਸ਼ਾਨਦਾਰ ਮੁਕਾਬਲੇ ਹੁਣ ਤੱਕ ਤੁਸੀਂ ਵੇਖੇ, ਵੱਡੀਆਂ ਪ੍ਰਾਪਤੀਆਂ, ਵੱਡੀਆਂ ਜਿੱਤਾਂ ਦਰਜ ਕਰਕੇ ਹੁਣ ਤੱਕ ਪਟਕੇ ਤੱਕ ਇਹ ਪੁੱਜੇ ਨੌਜਵਾਨ। ਤੁਹਾਡੀਆਂ ਦੁਆਵਾਂ, ਅਸੀਸਾਂ, ਤੁਹਾਡਾ ਪਿਆਰ, ਲੱਖਾਂ ਦੇ ਦਾਤੇ ਦੀ ਕਿਰਪਾ।
ਜੱਗਾ ਆਲਮਗੀਰ ਕਹਿੰਦੇ ਪੁੱਜਿਆ ਹੈ, ਵੱਡਾ ਮੱਲ ਹੈ। ਮੈਂ ਚਾਹਾਂਗਾ ਅਖਾੜੇ ਨੂੰ ਸਲਾਮੀ ਦੇ ਜਾਏ ਜੱਗਾ ਆਲਮਗੀਰ। ਅਕਸਰ ਮੈਂ ਪਟਕਾ ਨੰਬਰ 2, 1 ਜਾਂ 3 ਤੇ ਕਢਾਉਣਾ ਹੈ ਜੱਗੇ ਨੂੰ। ਇੱਕ ਵਾਰ ਜੱਗੇ ਲਈ ਵੀ ਤਾੜੀ ਹੋਣੀ ਚਾਹੀਦੀ। ਬੜਾ ਲਾਇਕ, ਬੜਾ ਹੋਣਹਾਰ ਤੇ ਹੁਨਰਮੰਦ ਪਹਿਲਵਾਨ ਜੱਗਾ ਆਲਮਗੀਰ, ਉਹ ਵੀ ਪੁੱਜਿਆ ਵਿਸ਼ੇਸ਼ ਤੌਰ ਤੇ। ਤਹਿ ਦਿਲ ਤੋਂ ਧੰਨਵਾਦ ਹੈ। ਐਵੇਂ ਨਹੀਂ ਤੂਤੀ ਬੋਲਦੀ ਦੁਨੀਆ ਤੇ ਕਿ ਜਿਹੜੇ ਪਾਣੀਆਂ ਚ ਲਾਉਂਦੇ ਲੋਕੀ ਤਾਰੀਆਂ, ਉਹ ਪਾਣੀ ਅਸੀਂ ਪੀਤੇ ਹੋਏ ਆ। ਸਿਰ ਕੱਢਵੇਂ, ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ। ਜੱਸੀ ਮੇਰਾ ਵੀਰ ਜੱਸੀ ਬੈਂਸ, ਮਿੱਤਰਾਂ ਦਾ ਦੁਨੀਆ ਤੇ ਨਾਂ ਚੱਲਦਾ ਹੈ ਜੀ, ਥਾਂ ਥਾਂ ਤੇ ਬਣਾਈ ਹੋਈ ਹੈ ਤਾਂ ਚੱਲਦਾ। ਸੋ ਮਿੱਤਰਾਂ ਦਾ ਦੁਨੀਆ ਤੇ ਨਾਂ ਚੱਲਦਾ। ਬੱਲੇ ਬੱਲੇ ਕਰਾਤੀ ਇਸ ਮੇਰੇ ਵੀਰ ਨੇ ਦਿਲ ਖੋਲ੍ਹ ਕੇ। ਅਗਲੇ ਸਾਲ 2026 ਦੇ ਵਿੱਚ ਇਹਦੇ ਪਟਕਾ ਦਿੱਤਾ ਜਾਵੇਗਾ। ਔਰ ਸਾਡੇ ਦੂਸਰੇ ਪਹਿਲਵਾਨ ਸਾਹਿਬ ਜੋਗਿੰਦਰ ਪਹਿਲਵਾਨ, ਉਹਨਾਂ ਦੇ ਪਰਿਵਾਰ ਵੱਲੋਂ ਵੀ ਅਗਲੇ ਸਾਲ 1 ਨੰਬਰ ਦੀ ਝੰਡੀ ਦਾ ਇਨਾਮ ਦਿੱਤਾ ਜਾਵੇਗਾ। ਆਪਣਾ ਸਨਮਾਨ ਆ ਕੇ ਲਓ ਜੀ ਸਾਡੇ ਸਤਿਕਾਰਯੋਗ ਜੱਸੀ ਬੈਂਸ ਸਾਹਿਬ। ਬੱਲੇ ਬੱਲੇ ਹੋ ਗਈ, ਬਹਿ ਜਾ, ਬਹਿ ਜਾ, ਹੋ ਗਈ। ਐਨ ਪੂਰੀ ਤਰ੍ਹਾਂ ਖਿੱਚਾਂ ਪੈਂਦੀਆਂ, ਧੂਹ ਪਾਈ ਜਾਂਦੇ ਆ ਇਹ ਨੌਜਵਾਨ ਕਿ ਅਸੀਂ ਹਾਰਨਾ ਜ਼ਾਲਮੋ ਸਿੱਖਿਆ ਨਹੀਂ, ਪੂਰਾ ਜਿੱਤਣ ਦੇ ਵਿੱਚ ਵਿਸ਼ਵਾਸ ਸਾਡਾ, ਨਹੀਂ ਕਿਸੇ ਗਵਾਹੀ ਦੀ ਲੋੜ ਸਾਨੂੰ, ਤੇ ਲਿਖਿਆ ਖੂਨ ਦੇ ਨਾਲ ਇਤਿਹਾਸ ਸਾਡਾ, ਅਸੀਂ ਹਾਰਨਾ ਕਦੇ ਵੀ ਸਿੱਖਿਆ ਨਹੀਂ। ਸੋ ਇਹ ਜਿੱਤਣ ਲਈ ਆਏ ਤੇ ਜਿੱਤ ਕੇ ਹੀ ਜਾਂਦੇ ਨੇ। ਅੱਜ ਦੀ ਫਾਈਨਲ ਕੁਸ਼ਤੀ, ਝੰਡੀ ਦੀ ਕੁਸ਼ਤੀ, ਇੱਕ ਵਾਰ ਇੱਕ ਯਾਦਗਾਰੀ ਤਸਵੀਰ, ਦੋਵੇਂ ਉਹ ਪਰਿਵਾਰ ਜਿਨ੍ਹਾਂ ਪਰਿਵਾਰਾਂ ਨੇ ਝੰਡੀ ਦੇ ਇਨਾਮ ਦਿੱਤੇ ਆ, ਜੋਗਿੰਦਰ ਪਹਿਲਵਾਨ ਔਰ ਜੱਸੀ ਬੈਂਸ। ਤੋ ਲਓ, ਉਧਰ ਮੈਦਾਨ ਵਿੱਚ ਚੱਲਦੀ ਹੋਈ ਕੁਸ਼ਤੀ। ਇੱਕ ਵਾਰ ਜੇ ਆਨੰਦ ਆ ਰਿਹਾ, ਤਾੜੀ ਮਾਰ ਦਿਓ ਵੀ ਦਰਸ਼ਕ ਵੀਰੋ, ਤਾੜੀ ਮਾਰ ਦਿਓ। ਵਾਹ ਵੀ ਵਾਹ। ਇੱਕ ਵੀ ਬਾਹਰ ਨਹੀਂ ਜਾਣਾ। ਰੋਸ਼ਨੀ ਅੱਗੇ ਹੀ ਘਟ ਰਹੀ ਹੈ, ਸੂਰਜ ਦੀ ਰੋਸ਼ਨੀ ਘਟ ਰਹੀ ਹੈ, ਬਾਹਰ ਨਹੀਂ ਜਾਣਾ। ਕੁਸ਼ਤੀ ਵਿੱਚ ਮੈਦਾਨ ਦੇ। ਭੱਜੀ ਜਾਓ, ਭੱਜੀ ਜਾਓ ਸਾਹਿਬ, ਆਓ ਜੀ, ਆਪਣਾ ਮਾਨ ਸਨਮਾਨ ਲਓ। ਭੱਜੀ ਜਾਓ। ਆ ਮੇਰਾ ਵੀਰ ਭੱਜੀ ਆ ਵੀ। ਡਾਢਾ ਨੌਜਵਾਨ ਹੈ ਵੀ ਭੱਜੀ, ਭੱਜੀ ਜਾਓ, ਭੱਜੀ ਜਾਓ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਵੀਰਾਂ ਵਿੱਚੋਂ ਸਤਿਕਾਰਯੋਗ ਆਸਟ੍ਰੇਲੀਆ ਤੋਂ ਆਇਆ ਮੇਰਾ ਵੀਰ ਰੋਸ਼ਨ ਆਸਟ੍ਰੇਲੀਆ ਔਰ ਕੁਲਦੀਪ ਆਸਟ੍ਰੇਲੀਆ, ਬੂਟਾ ਜਾਓ, ਬਿੱਲਾ ਥਾਬੜ ਕੇ, ਯਾਰਾਂ ਦੇ ਯਾਰ, ਯਾਰਾਂ ਭੇਜੀ ਅਰਜ਼ੀ ਹੈ, ਅੱਗੇ ਉਸ ਦੀ ਮਰਜ਼ੀ ਹੈ। ਮਿੱਤਰ ਪਿਆਰੇ, ਯਾਰਾਂ ਨਾਲ ਬਹਾਰਾਂ ਹੁੰਦੀਆਂ, ਮਹਿਕਦੀਆਂ ਗੁਲਜ਼ਾਰਾਂ ਹੁੰਦੀਆਂ। ਵਾਹ ਜੀ। ਪਾਲ ਕੇ ਮੱਲਾਂ ਨੂੰ ਰੱਖਣਾ ਪੈਂਦਾ ਹੈ। ਇਹਨਾਂ ਮੱਲਾਂ ਨੂੰ ਤੱਤੀ ਵਾ ਨਾ ਲੱਗੇ। ਇਹ ਪਹਿਲਵਾਨਾਂ ਤੇ ਰੱਬ ਦੀ ਮਿਹਰ ਸਿੱਧੀ, ਖੁਸ਼ ਨਸੀਬੀਆਂ ਰੰਗ ਵਿਖਾਉਂਦੇ ਨੇ। ਪਹਿਲਵਾਨ ਪਹਾੜ ਨੇ ਹਿੰਮਤਾਂ ਦੇ, ਕੋਈ ਨਾ ਜ਼ਿੰਦਗੀ ਨਾਲ ਸਤਾਉਂਦੇ।
ਸੁੱਚਾ ਬੈਂਸ, ਉਹਨਾਂ ਦੇ ਪਰਿਵਾਰ ਦਾ ਕੋਈ ਮੈਂਬਰ ਹੋਵੇ ਤੇ ਆ ਕੇ ਆਪਣਾ ਮਾਨ ਸਨਮਾਨ ਲੈ ਲਵੇ। ਸੁੱਚਾ ਬੈਂਸ, ਸੁੱਚਾ ਬੈਂਸ, ਵਾਹ ਜੀ ਵਾਹ। ਰੌਸ਼ਨ ਕਿਰਲਗੜ੍ਹ, ਰਵੀ ਵੇਰਾ, ਐਨ ਇੱਕ ਦੂਸਰੇ ਮੱਲ ਨੂੰ ਪਰਖਦੇ ਹੋਏ। ਅੱਖ ਖੁੱਲ੍ਹਦੀ ਤੇ ਹੋਸ਼ ਹੈ ਉਦੋਂ ਆਉਂਦੀ ਜਦੋਂ ਸਿਰ ਤੇ ਭੀੜਾਂ ਪੈਂਦੀਆਂ ਨੇ। ਆ ਸੁੱਚਾ ਰਾਮ ਦੇ ਬ੍ਰਦਰ ਨੇ ਜੀ, ਆ ਕਰ ਲਓ ਗੱਲ। ਚੱਲਦਾ ਪਿਆ। ਵਾਹ ਜੀ। ਪਤਾ ਨਹੀਂ ਪਤਾ। ਤੇ ਤੁਹਾਨੂੰ ਪਤਾ ਤੁਹਾਡਾ ਜਾਂ ਤੁਹਾਨੂੰ ਪਤਾ ਜਾਂ ਆਸਟ੍ਰੇਲੀਆ ਵਾਲਿਆਂ ਨੂੰ ਪਤਾ। ਚੌਂਕੀ ਇੰਚਾਰਜ ਸਾਹਿਬ, ਮਾਨਯੋਗ ਸ਼੍ਰੀ ਨਵਨੀਤ ਸਾਹਿਬ, ਉਹਨਾਂ ਨੂੰ ਬੇਨਤੀ ਹੈ ਕਿ ਆਪਣਾ ਸਨਮਾਨ ਲਓ। ਥਾਣੇਦਾਰ ਸਾਹਿਬ ਆਓ ਜੀ, ਵੱਡੇ ਭਾਜੀ, ਇੱਕ ਸਨਮਾਨ ਦੀ ਰਸਮ ਇੱਧਰ ਚੱਲਦੀ ਹੋਈ ਹੈ ਜੀ, ਪਟਕੇ ਦੀ ਕੁਸ਼ਤੀ ਕਿ ਲੱਸੀ ਮਿਲੇ ਪੀਣ ਨੂੰ ਤੇ ਗੁੜ ਮਿਲੇ ਖਾਣ ਨੂੰ, ਵੇਖ ਮੇਰੇ ਮਿੱਤਰਾ ਲੋਹੇ ਵਰਗੀ ਜਾਨ ਨੂੰ। ਹਰ ਕੋਈ ਆਪਣੇ ਆਪ ਤੇ ਮਾਣ ਕਰਦਾ ਹੈ, ਆਉਂਦਾ ਜੋ ਵੀ ਇਸ ਜਹਾਨ ਅੰਦਰ, ਫੜਾਂ ਫੋਕੀਆਂ ਮਾਰ ਕੇ ਤੁਰਨ ਵਾਲੇ ਪਰਖੇ ਜਾਣਗੇ ਥਾਪੜ ਕੇ ਛਿੰਝ ਮੈਦਾਨ ਅੰਦਰ। ਅੱਜ ਇਸ ਮੈਦਾਨ ਦੇ ਵਿੱਚ ਪਤਾ ਲੱਗੂ ਕੀਤੀਆਂ ਕਮਾਈਆਂ ਦਾ, ਹੁੰਦੀਆਂ ਬਰਕਤਾਂ ਦਾ। ਆਹਾ, ਬੱਲੇ ਬੱਲੇ ਹੋ ਗਏ ਵੀ। ਦੋਵੇਂ ਮੱਲ ਇੱਕੋ ਜਿਹਾ ਸਰੀਰ, ਇੱਕੋ ਜਿਹਾ ਸਰੀਰ, ਇੱਕੋ ਜਿਹੀ ਜਾਨ ਚੋਂ। ਕਹਿੰਦੇ ਸੂਰਮੇ ਨੂੰ ਮਿਹਣਾ ਹੁੰਦਾ ਭੱਜਣਾ ਮੈਦਾਨ ਚੋਂ, ਸੂਰਮੇ ਨੂੰ ਮਿਹਣਾ ਹੁੰਦਾ ਭੱਜਣਾ ਮੈਦਾਨ ਚੋਂ। ਆਹ, ਬੱਲੇ ਬੱਲੇ ਹੋ ਗਈ, ਬਹਿ ਜਾ ਬਹਿ ਜਾ ਕਰਾਤੀ ਨੌਜਵਾਨਾਂ ਨੇ। ਖੇਡ ਕਬੱਡੀ ਫੁਰਤੀ ਦੀ, ਕੰਮ ਭਿੜਨਾ ਝੋਟੇ ਦਾ, ਜੀਦਾਰੀ ਦੀ ਕੁਸ਼ਤੀ, ਪੱਕਾ ਸਾਧ ਲੰਗੋਟੇ ਦਾ, ਤੰਦਰੁਸਤੀ ਦਾ ਮੇਲਾ, ਮੇਲਾ ਨਹੀਂ ਬਿਮਾਰਾਂ ਦਾ। ਇਹਦਾ ਨਾਂ ਰਵੀ ਵੇਰਾ। ਰਵੀ ਵੇਰਾ ਅਗਰ ਕੁਸ਼ਤੀ ਜਿੱਤਦਾ ਹੈ ਤੇ ਸਾਡੇ ਸਤਿਕਾਰਯੋਗ 500 ਰੁਪਈਆ ਦੇਣਗੇ ਸਾਡੇ ਕੁਲਦੀਪ ਸਿੰਘ ਜੀ ਆਸਟ੍ਰੇਲੀਆ ਵਾਲੇ। ਸਿਡਨੀ ਇਹ ਸ਼ਹਿਰ ਹੈ ਜਿੱਥੇ ਕਹਿੰਦੇ ਕ੍ਰਿਕਟ ਦੇ ਮੈਚ ਹੁੰਦੇ ਨੇ। ਬਲੈਕ ਟਾਊਨ ਸਿਡਨੀ ਤੋਂ ਨੌਜਵਾਨ ਚੱਲ ਕੇ ਆਇਆ, ਬੱਲੇ ਬੱਲੇ ਕਰਾਤੀ, ਬਹਿ ਜਾ ਬਹਿ ਜਾ ਹੋ ਗਈ। ਉਧਰ ਰੌਸ਼ਨ ਤੇ ਕੁਲਦੀਪ ਆਸਟ੍ਰੇਲੀਆ ਤੋਂ ਮੇਰੇ ਵੀਰ ਆਏ ਆ। ਇੱਧਰ ਮੈਦਾਨ ਵਿੱਚ ਚੱਲਦੀ ਹੋਈ ਕੁਸ਼ਤੀ, ਬੱਲੇ ਬੱਲੇ ਹੋ ਗਈ ਕਿ ਗੱਭਰੂ ਕੁੱਤੇ ਵੇਖੇ ਬਈ, ਵੇਖੇ ਵਿੱਚ ਖਾੜਿਆਂ ਜਾ ਕੇ, ਚਿਹਰੇ ਤੱਕਦੇ ਸ਼ੇਰਾਂ ਦੇ, ਰੱਖਦੇ ਡੌਲਿਆਂ ਨੂੰ ਲਿਸ਼ਕਾ ਕੇ, ਦੁਨੀਆ ਪਹੁੰਚੀ ਜਾਂਦੀ ਏ ਦੂਰੋਂ ਮੇਲ ਹੁੰਮ ਹੁਮਾ ਕੇ, ਤੇ ਸਿੰਘ ਫਸ ਗਿਆ ਕੁੰਡੀਆਂ ਦੇ, ਮਿੱਤਰਾ ਬਹਿ ਜਾ ਗੋਡੀ ਲਾ ਕੇ, ਮਿੱਤਰਾ ਬਹਿ ਜਾ ਗੋਡੀ ਲਾ ਕੇ। ਉੱਤੇ ਜਦੋਂ ਪੈਂਦੀਆਂ ਨੇ, ਜਿਹੜੀ ਬੇਰੀ ਦੇ ਮਿੱਠੜੇ ਬੇਰ ਹੁੰਦੇ, ਇੱਟਾਂ ਉਸੇ ਹੀ ਬੇਰੀ ਨੂੰ ਪੈਂਦੀਆਂ ਨੇ। ਜਿਹੜੀਆਂ ਟਾਹਣੀਆਂ ਨਾਲ ਨਾ ਫੁੱਲ ਲੱਗਣ, ਉਹਨਾਂ ਉੱਤੇ ਨਾ ਬਰੋਲਾਂ ਪੈਂਦੀਆਂ ਨੇ। ਉਹ ਜਿਹਨਾਂ ਮਾਵਾਂ ਦੇ ਪੁੱਤ ਪਹਿਲਵਾਨ ਹੁੰਦੇ, ਤੇ ਖੁੱਲ੍ਹ ਕੇ ਵਿੱਚ ਸ਼ਰੀਕੇ ਦੇ ਬਹਿੰਦੀਆਂ ਨੇ, ਖੁੱਲ੍ਹ ਕੇ ਵਿੱਚ ਸ਼ਰੀਕੇ ਦੇ ਬਹਿੰਦੀਆਂ ਨੇ। ਐਨ ਇਸ ਟਾਈਮ ਪੂਰਾ ਕੰਮ ਕਹਿੰਦੇ ਤਪਿਆ ਪਿਆ, ਬੱਲੇ ਬੱਲੇ ਕਰਾਤੀ। ਬਹਿ ਜਾ, ਬਹਿ ਜਾ। ਅੱਡੀ ਲੱਗਾ ਨੌਜਵਾਨ ਰਵੀ ਕਹਿੰਦੇ ਨੂੰ।
ਬਾਜਾ ਬਾਜਾ ਹੋ ਗਈ। ਰਵੀ, ਰਵੀ, ਰਵੀ ਵੇਰਾ ਵਾਲਾ ਜ਼ੋਰ ਲਾਉਂਦਾ ਹੋਇਆ, ਦੂਜੇ ਪਾਸੇ ਰੌਸ਼ਨ ਆਪਣਾ ਬਚਾਅ ਕਰਦਾ ਹੋਇਆ। ਦੋਵਾਂ ਵਿੱਚ ਕੌਣ ਜਿੱਤਦਾ, ਕੌਣ ਹਾਰਦਾ, ਤੇ ਸਮੇਂ ਦੀਆਂ ਬਾਤਾਂ। ਕੁਸ਼ਤੀ ਬੜੀ ਤੇਜ਼ ਤਰਾਰ ਹੋ ਗਈ। ਦੁੱਧ ਘਿਓ ਤੇ ਭਾਵੇਂ ਬਦਾਮ ਖਾ ਲਓ, ਉਹਦੇ ਵਿੱਚ ਸਰੀਰ 'ਚ ਜਾਨ ਤਿੰਨੇ। ਢਾਡੀ ਕਵੀਸ਼ਰ ਤੇ ਭਾਵੇਂ ਪੱਤਰਕਾਰ ਹੋਵੇ, ਬੋਲਣ ਸੱਚ ਤਾਂ ਬਣਨ ਮਹਾਨ ਤਿੰਨੇ। ਨਸ਼ਾਖੋਰੀ ਤੇ ਡਾਕੇ ਬਾਜ਼ੀਆਂ ਦੇ ਉਹ ਲੈ ਲੈਂਦੇ ਨੇ ਕਿਤੇ ਪ੍ਰਾਣ ਤਿੰਨੇ। ਕਾਮ ਕ੍ਰੋਧ ਤੇ ਲੋਭ ਤੇ ਕੌਣ ਕਾਬੂ, ਜਿਹੜੇ ਗਾਉਂਦੇ ਨੇ ਅਸਲ ਮਹਾਨ ਤਿੰਨੇ। ਮਿਹਨਤੀ ਤੇ ਹੋਵੇ ਜਿਹੜਾ ਨਿਤਨੇਮੀ, ਸਗੋਂ ਬਣਦੇ ਨੇ ਫਿਰ ਉਹ ਪਹਿਲਵਾਨ ਤਿੰਨੇ, ਸਗੋਂ ਬਣਦੇ ਨੇ ਪਹਿਲਵਾਨ। ਉਹ ਬੱਲੇ ਬੱਲੇ, ਉਧਰ ਹੋ ਗਿਆ ਫੈਸਲਾ, ਹੋ ਗਿਆ ਫੈਸਲਾ। ਉਹ ਰੈਫਰੀ ਵੀ ਸੁਣ ਲਓ। ਰੈਫਰੀ ਕੁਸ਼ਤੀ ਵੇਖਣ ਆਇਆ, ਉਹ ਲੋਕਾਂ ਦੇ ਨਿਆਣੇ ਦੇਖਣ ਆਇਆ। ਇਸ ਕੁਸ਼ਤੀ ਨੂੰ ਰਵੀ ਵੇਰਾ ਜਿੱਤ ਗਿਆ। ਤਾੜੀ ਮਾਰੋ। ਸੋ ਕੁਲਦੀਪ ਭਾਜੀ, ਰੌਸ਼ਨ ਭਾਜੀ ਤਰਫ ਤੋਂ 500 ਰੁਪਇਆ ਆਸਟ੍ਰੇਲੀਆ ਵਾਲੇ।